ਕਿੰਨੇ ਪੈਸੇ ਲਾਏ ਬਿਲਡਿੰਗ ਤੇ ਗੁਰਦੁਆਰੇ ਦੇ? 5.5 ਕਰੋੜ ਲਾ ਸਕਦੇ ਆਪਾਂ ਤੇ 30,000 ਦੇ ਤਿੰਨ ਸੇਵਾਦਾਰ ਨਹੀਂ ਰੱਖ ਸਕਦੇ। ਆ ਇੰਨਾ ਤੁਸੀਂ ਦਿਖਾਵਾ ਕੀਤਾ ਉਦਾਂ। ਗੁਰਦੁਆਰਾ ਭਾਵੇਂ ਸਾਦਾ ਹੀ ਹੋਵੇ, ਕੋਈ ਪ੍ਰਬੰਧ ਤੇ ਕਰੋ। ਇਹ ਜਿਹੜੀ ਕਮੇਟੀ ਆ, ਇਹ ਅਕਾਲ ਤਖਤ ਸਾਹਿਬ ਵੀ ਸੱਦਾਂਗੇ, ਪਰ ਇਹ ਤਾਂ ਉਮਰ ਹੈ ਤੁਹਾਡੇ ਚੋਂ ਨਾ ਕੋਈ ਗੁਰਦੁਆਰੇ ਦਾ ਮੈਂਬਰ ਬਣ ਸਕਦਾ, ਨਾ ਪ੍ਰਧਾਨ ਬਣ ਸਕਦਾ। ਤੁਸੀਂ ਜੋੜਿਆਂ ਦੀ ਸੇਵਾ ਕਰੋ ਤਾਂ ਉਮਰ ਇੱਥੇ, ਜਿੰਨਾ ਚਿਰ ਵੀ ਜੋ ਆਉਂਦੇ ਆਪਾਂ। ਪਰ ਤੁਹਾਡੇ ਚੋਂ ਇੱਕ ਬੰਦਾ ਯੋਗ ਨਹੀਂ ਹੈਗਾ ਵੀ ਉਹ ਗੁਰਦੁਆਰੇ ਦੀ ਮੈਨੇਜਮੈਂਟ ਸੰਭਾਲੇ। ਸ਼ਰਮ ਵਾਲੀ ਗੱਲ ਆ ਵੀ ਉਹ ਬੰਦਾ ਸ਼ਰੇਆਮ ਆਇਆ ਵਾ ਔਰ ਸਿੱਧਾ ਹੀ ਆਣ ਕੇ ਅੰਦਰ ਵੜ ਗਿਆ ਉਹ। ਘੱਟੋ ਘੱਟ ਏਡਾ ਤੁਹਾਡਾ ਗੁਰਦੁਆਰਾ ਵਾ, ਤੁਹਾਡੇ ਨੇੜੇ ਉਹ ਰਹਿੰਦਾ ਵਾ, ਦੋ ਤਿੰਨ ਬੰਦੇ ਤੁਸੀਂ ਇੱਥੇ ਪਹਿਰੇਦਾਰ ਲਾਓ। ਪਹਿਰੇਦਾਰੀ ਤੇ ਆਪਾਂ ਹੀ ਕਰਨੀ ਆ। ਔਰ ਸਿੱਖਾਂ ਦੇ ਵਾਸਤੇ ਵੀ ਇਹ ਨਮੋਸ਼ੀ ਵਾਲੀ ਗੱਲ ਆ, ਰੋਜ਼ 10-20 ਸ਼ਿਕਾਇਤਾਂ ਇਹ ਆਉਂਦੀਆਂ ਵਾ, ਪ੍ਰਧਾਨ ਸੈਕਟਰੀ ਲੜ ਪਏ ਆ, ਸਾਡੇ ਕੋਲ ਪ੍ਰਬੰਧ ਰਵੇ, ਦੂਜਾ ਕਬਜ਼ਾ ਕਰ ਗਿਆ, ਅਸੀਂ ਕਰਨਾ, ਜਿਹੜਾ ਕਬਜ਼ਾ ਕਰਕੇ ਬੈਠਾ ਮੈਂ ਨਹੀਂ ਛੱਡਣਾ। ਪਰ ਸੇਵਾ ਕਰਨ ਦੇ ਲਈ ਇੱਕ ਤਿਆਰ ਨਹੀਂ। ਗੁਰਦੁਆਰਿਆਂ ਦੇ ਵਿੱਚ ਪਹਿਰੇਦਾਰੀ ਕਰਨੀ ਸਾਡਾ ਕੰਮ ਆ। ਪ੍ਰਬੰਧਕਾਂ ਨੇ ਪਹਿਰੇਦਾਰ ਲਾਉਣੇ, ਪਰ ਸ਼ਰਮ ਵਾਲੀ ਗੱਲ ਆ ਵੀ ਇਹਨਾਂ ਨੇ ਪਹਿਰੇਦਾਰ ਨਹੀਂ ਲਾਇਆ ਤੇ ਉਹ ਜਿਹੜਾ ਦੁਸ਼ਟ ਬੰਦਾ ਉਹ ਇੱਥੇ ਏਡੀ ਵੱਡੀ ਗੱਲ ਕਰ ਗਿਆ। ਸਾਡੇ ਬਾਪੂ ਤੇ ਪੈਟਰੋਲ ਪਾ ਕੇ ਉਹਨੇ ਫੂਕਿਆ। ਵੇਖ ਨਹੀਂ ਸਕਦੇ ਆਪਾਂ। ਪਰ ਇਹਦੇ ਵਿੱਚ ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ। ਦੁਸ਼ਟ ਤੇ ਦੋਸ਼ੀ ਹੈ ਵੱਡਾ, ਪਰ ਕਿਤੇ ਨਾ ਕਿਤੇ ਤੇ ਅਸੀਂ ਵੀ ਜ਼ਿੰਮੇਵਾਰ ਹਾਂ ਵੀ ਅਸੀਂ ਪਹਿਰੇਦਾਰੀ ਨਹੀਂ ਤੈਅ ਕਰ ਰਹੇ। ਹੁਣ ਆਪਾਂ ਬੈਠੇ ਹਾਂ ਸਾਰੇ, ਪ੍ਰਧਾਨਗੀ ਦੀ ਵੋਟ ਹੋਵੇ, ਪ੍ਰਧਾਨ ਬਣਨਾ ਹੋਵੇ ਤੇ ਸਾਰੇ ਜ਼ੋਰ ਲਾਉਂਦੇ ਆ, ਪਰ ਗੁਰੂ ਦੇ ਅਦਬ ਲਈ ਸਾਡਾ ਕੋਈ ਜ਼ੋਰ ਨਹੀਂ। ਇਹਦੇ ਤੋਂ ਮੰਦਭਾਗੀ ਘਟਨਾ ਕੋਈ ਨਹੀਂ। ਘਰ ਘੁਰ ਤੇ ਠੀਕ ਆ, ਜੋ ਤੁਸੀਂ ਕੀਤਾ ਠੀਕ ਕੀਤਾ। ਇਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹੋ ਜਿਹਾ ਬੰਦਾ ਜਿਹੜਾ ਵਾ ਨਾ, ਫੜਿਆ ਗਿਆ ਉਹ?
ਨਹੀਂ, ਹਾਂਜੀ, ਫੜਿਆ ਗਿਆ। ਨਗਰੋਟਾ ਪੁਲਿਸ ਸਟੇਸ਼ਨ ਹੈ।
ਵੇਖੋ, ਸਰਕਾਰ ਦੇ ਆਪਣੇ ਕੰਮ ਆ, ਪੰਥ ਦੇ ਆਪਣੇ ਕੰਮ ਆ। ਕੋਈ ਵੀ ਸਿੱਖ ਇਹਨੂੰ ਸਹਿਣ ਨਹੀਂ ਕਰ ਸਕਦਾ। ਪਰ ਜੋ ਵੀ ਹੋਇਆ ਮਾੜਾ ਹੋਇਆ, ਇਹਦੇ ਤੋਂ ਮਾੜਾ ਹੋਰ ਕੁਝ ਨਹੀਂ ਆ।
ਇੱਕ ਤੇ ਇੱਥੇ ਛੇਤੀ ਹੁਣ ਮਹਾਰਾਜ ਦਾ ਪ੍ਰਕਾਸ਼ ਇਹਨਾਂ ਨੂੰ ਨਹੀਂ ਦੇਣਾ। ਨਵੇਂ ਬੰਦੇ ਚੁਣੋ, ਨੌਜਵਾਨ ਚੁਣੋ। ਔਰ ਜਿਹੜੇ ਵੀ ਮੈਂਬਰ ਬਣਨਗੇ, ਇਹ ਮੈਂਬਰ ਲਈ ਜ਼ਰੂਰੀ ਹੋਊਗਾ ਭਈ ਉਹਨੇ ਖੁਦ ਵਾਰੀਆਂ ਬੰਨ੍ਹਣ, 16 ਦੀ ਥਾਂ ਤੇ 31 ਬਣਾ ਲਓ, ਪਰ ਰੋਜ਼ ਇੱਕ ਮੈਂਬਰ ਵੀ ਇੱਥੇ ਪਹਿਰੇਦਾਰੀ ਤੇ ਆਵੇ, ਨਾਲ ਦੋ ਤਿੰਨ ਪਹਿਰੇਦਾਰ ਹੋਰ ਰੱਖੋ। ਔਰ ਇਕੱਲੇ ਇਸ ਗੁਰਦੁਆਰੇ ਦੀ ਮੈਂ ਗੱਲ ਨਹੀਂ ਕਰਦਾ, ਜੰਮੂ ਕਸ਼ਮੀਰ ਦੇ ਵਿੱਚ ਜਾਂ ਜਿੱਥੇ ਵੀ ਕਿਤੇ ਸਾਡੇ ਗੁਰਦੁਆਰਾ ਸਾਹਿਬ ਆ, ਇੱਥੇ ਹਰ ਥਾਂ ਦੇ ਉੱਤੇ ਪਹਿਰੇਦਾਰੀ ਨੂੰ ਲਾਜ਼ਮੀ ਕੀਤਾ ਜਾਵੇ।
ਬੋਲੇ ਸੋ ਨਿਹਾਲ।
ਬਾਕੀ ਹੁਣ ਆਪਾਂ ਅਰਦਾਸ ਕਰਨੀ ਆ। ਗੱਡੀ ਆ ਗਈ। ਦੇਖੋ, ਮਹਾਰਾਜ ਦੇ ਸਰੂਪ ਅਰਦਾਸ ਕਰਕੇ ਆਪਾਂ ਗੋਇੰਦਵਾਲ ਸਾਹਿਬ ਪਹੁੰਚਾਉਣੇ ਆ, ਆਪਾਂ ਫੇਰ ਆਵਾਂਗੇ। ਬਾਕੀ ਜੋ ਤੁਸੀਂ ਇੱਥੇ ਗੱਲਾਂ ਕਰ ਰਹੇ ਸੀ, ਉਹ ਪੰਥ ਦੀ ਮਰਜ਼ੀ ਆ ਤੇ ਪੰਥ ਆਪਣੀ ਮਰਜ਼ੀ ਨਾਲ ਚੱਲਦਾ ਤੇ ਚੱਲ ਸਕਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹਦਾ ਘਰ ਨਹੀਂ ਸਾਨੂੰ ਚਾਹੀਦਾ, ਨਾ ਆਪਾਂ ਲੈਣਾ। ਪਾਪੀ ਦਾ ਘਰ ਕੀ ਕਰਾਂਗੇ ਆਪਾਂ? ਸਰਕਾਰ ਨੇ ਆਪਣੀ ਕਾਰਵਾਈ ਪਾਉਣੀ, ਜੋ ਵੀ ਆ ਉਹ ਠੀਕ ਆ ਵੀ ਸਖਤ ਹੋਣੀ ਚਾਹੀਦੀ ਆ। ਬਾਕੀ ਮੈਂ ਨੌਜਵਾਨਾਂ ਦੀ ਜਿਹੜੀ ਵੀ ਭਾਵਨਾ ਉਹਦੀ ਕਦਰ ਕਰਦਾ। ਇਹ ਦੁਸ਼ਟ ਇੱਥੇ ਆਪਾਂ ਨੂੰ ਕਿਤੇ ਆਲੇ ਦੁਆਲੇ ਦਿਸਣਾ ਨਹੀਂ ਚਾਹੀਦਾ। ਬਾਕੀ ਆਪਾਂ ਅਰਦਾਸ ਕਰਦੇ, ਵੇਖੋ, ਇੱਥੇ ਮਾਵਾਂ ਭੈਣਾਂ ਰੋਣ ਡੀਆਂ ਸੀ, ਮੈਂ ਦਰਦ ਸਮਝਦਾ। ਪਰ ਜਦੋਂ ਗੁਰੂ ਨੇ ਸਾਨੂੰ ਕਿਹਾ ਵਾ ਕਿ ਵਿਵੇਕ ਬੁੱਧ ਦਿੱਤੀ ਆ, ਕਸੂਰ ਹਰ ਦੁਸ਼ਟ ਦੀ ਇਹੋ ਹੀ ਭਾਵਨਾ ਹੁੰਦੀ ਵੀ ਅਸੀਂ ਮਹਾਰਾਜ ਦੇ ਸਤਿਕਾਰ ਨਹੀਂ ਰਹਿਣ ਦੇਣਾ। ਪਰ ਅਸੀਂ ਕਿੱਥੇ ਆਂ? ਆਹ ਕੱਚ ਦੇ ਸ਼ੀਸ਼ੇ ਲਾਤੇ ਪ੍ਰਧਾਨ ਜੀ, ਆਪਣੇ ਘਰ ਵੀ ਏਦਾਂ ਲਾਏ ਆ? ਤੁਹਾਡੇ ਘਰ ਦੇ ਵਿੱਚ ਏਦਾਂ ਹੀ ਕੱਚ ਦੇ ਸ਼ੀਸ਼ੇ ਵੀ ਕੋਈ ਲੰਘ ਜੇ ਅੰਦਰ, ਏਦਾਂ ਹੀ ਆ? ਇੱਥੇ ਕਿਉਂ ਨਹੀਂ? ਸਾਰਿਆਂ ਦੇ ਕੱਚ ਦੇ ਸ਼ੀਸ਼ੇ ਲੱਗੇ ਮੈਂਬਰਾਂ ਦੇ। ਕਿੰਨੇ ਚਿਰ ਤੋਂ ਪ੍ਰਧਾਨ ਹੋ ਤੁਸੀਂ? ਪਹਿਲਾਂ ਕੌਣ ਸੀ? ਇਹ ਗੁਰਦੁਆਰਾ ਕਦੋਂ ਬਣਿਆ? ਇਹ ਸ਼ੀਸ਼ੇ ਉਹਨਾਂ ਵੇਲੇ ਲੱਗੇ ਕਿ ਤੁਹਾਡੇ ਵੇਲੇ ਲੱਗੇ? ਉਹ ਵੀ ਖੜੇ ਕਰੋ।
ਉਸ ਕੋਈ ਤੇ ਮੌਜੂਦ ਹੋਏਗਾ ਉਹਨਾਂ ਚੋਂ।
ਇਹ ਸਾਰੇ ਮਰ ਗਏ ਹੋ?
ਕੋਈ ਤੇ ਮੌਜੂਦ ਹੋਏਗਾ ਉਹਨਾਂ ਚੋਂ। ਸੋਨੀ ਵੀਰ, ਸਾਰੇ।
ਚਲੋ ਦੇਖੋ, ਮੇਰੀ ਗੱਲ ਸੁਣੋ, ਤੁਸੀਂ ਹਿਸਾਬ ਕਿਤਾਬ ਜੋ ਵੀ ਗੁਰਦੁਆਰੇ ਦਾ ਤੁਹਾਡੇ ਨਾਲ ਬਾਅਦ ਚ ਹੋਣਾ, ਪਰ ਤੁਸੀਂ ਯੋਗ ਨਹੀਂ ਹੋ। ਇੱਕ ਬੰਦਾ ਤੁਹਾਡੇ 'ਚ ਯੋਗ ਨਹੀਂ ਹੈਗਾ ਵੀ ਤੁਸੀਂ ਹੁਣ ਤੇ ਪ੍ਰਬੰਧਕ ਤੁਸੀਂ ਹੋ ਨਾ। ਇੰਨਾ ਤੁਸੀਂ ਓਨਾ ਕੁਝ ਕਰ ਲਿਆ, ਪਰ ਨਾ ਪਹਿਰੇਦਾਰੀ ਕੀਤੀ, ਨਾ ਗੁਰਦੁਆਰੇ ਦੀ ਸੇਫਟੀ ਵੇਖੀ। ਹੁਣ ਆਪਾਂ ਰੋਈ ਜਾਵਾਂਗੇ ਤਾਂ ਉਹਦਾ ਕੀ ਕੰਮ ਆ, ਦੱਸੋ? ਪੰਥ ਰੋਂਦਾ ਨਹੀਂ ਹੁੰਦਾ, ਪੰਥ ਜਿਹੜਾ ਉਹ ਫੈਸਲਾ ਕਰਦਾ। ਬਾਕੀ ਇੱਥੇ ਤੁਸੀਂ ਪਸ਼ਚਾਤਾਪ ਦੇ ਅਖੰਡ ਪਾਠ ਸਾਹਿਬ ਜਦੋਂ ਹੋਣੇ ਆ, ਜਦੋਂ ਸਰੂਪ ਇਹ ਹਰਪਿੰਦਰ ਸਿੰਘ ਹੋਣਾਂ ਨਾਲ ਗੱਲ ਕਰਾਂਗੇ। ਪਰ ਸਾਡੇ ਲਈ, ਇਸ ਇਲਾਕੇ ਲਈ, ਹਰ ਸਿੱਖ ਲਈ ਇਹਦੇ ਤੋਂ ਦੁਖਦਾਈ ਹੋਰ ਕੋਈ ਗੱਲ ਨਹੀਂ ਆ। ਪੁਲਿਸ ਵਾਲੇ ਬੈਠੇ ਆ, ਉਹਨੂੰ ਐਵੇਂ ਉੱਥੇ ਸੌਖਾ ਨਾ ਰੱਖਿਓ। ਉਹਦੇ ਪਿੱਛੇ ਕੌਣ ਆ ਹੋਰ ਬੰਦਾ, ਸਾਜ਼ਿਸ਼ ਕੀ ਆ, ਇਹ ਵੀ ਸਾਰੀ ਨੰਗੀ ਹੋਣੀ ਚਾਹੀਦੀ। ਬਾਕੀ ਜੋ ਅੱਗੇ ਪੰਥ ਦਾ ਫੈਸਲਾ ਤੇ ਨੌਜਵਾਨਾਂ ਨੇ ਸੁਣਾ ਹੀ ਦਿੱਤਾ।
ਜਥੇਦਾਰ ਜੀ, ਦੋ ਬੰਦੇ ਉਹਦੇ ਨਾਲ ਹੋਰ ਸੀਗੇ ਮੁੰਨੇ, ਉਹ ਕਿਹੜੇ ਆ, ਉਹਨਾਂ ਦੀ ਪਛਾਣ ਹੋਣੀ ਚਾਹੀਦੀ ਹੈ।
ਦੋ ਬੰਦੇ ਹੋਰ ਹੀ ਉਹਦੇ ਨਾਲ ਕਹਿੰਦੇ ਮੁੰਨੇ। 24 ਘੰਟਿਆਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਉਹਨਾਂ ਬੰਦਿਆਂ ਦੀ ਨਿਸ਼ਾਨਦੇਹੀ ਕਰੇ, ਉਹ ਬੰਦੇ ਨਸ਼ਰ ਕਰੇ, ਬੰਦੇ ਫੜੇ। ਜੇ 24 ਘੰਟਿਆਂ ਦੇ ਵਿੱਚ ਤੁਸੀਂ ਨਹੀਂ ਕਰਦੇ ਤੇ ਪੰਥ ਆਪਣਾ ਅਗਲਾ ਪ੍ਰੋਗਰਾਮ ਇੱਥੋਂ ਫੇਰ ਦਊਗਾ। ਆਪਾਂ ਮਹਾਰਾਜ ਦੀ ਬੇਅਦਬੀ ਕਦੀ ਬਰਦਾਸ਼ਤ ਨਹੀਂ ਕਰ ਸਕਦੇ। ਪਰ ਮੈਂ ਇਸ ਮੰਚ ਤੋਂ ਦੁਨੀਆ ਭਰ ਦੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਦਿਲ ਤੋਂ ਇਹ ਅਪੀਲ ਕਰਦਾ, ਪ੍ਰਧਾਨਗੀਆਂ ਲਈ, ਸੈਕਟਰੀ ਲਈ, ਹੋਰ ਅਹੁਦੇਦਾਰੀਆਂ ਲਈ ਲੜਦੇ ਆ, ਰੋਜ਼ ਹੀ ਸ਼ਿਕਾਇਤਾਂ ਭੇਜਦੇ ਆ, ਪਰ ਗੁਰਦੁਆਰਿਆਂ ਦੇ ਵਿੱਚ ਪਹਿਰੇਦਾਰੀ ਲਾਗੂ ਕਰੋ।
ਬੋਲੇ ਸੋ ਨਿਹਾਲ।
ਗੁਰਦੁਆਰੇ ਬਹੁਤ ਬਣਾ ਰਹੇ ਆਪਾਂ, ਜਿਹੜੇ ਪਹਿਰੇਦਾਰੀ ਨਹੀਂ ਕਰ ਸਕਦੇ, ਮੈਂ ਪਹਿਲਾਂ ਵੀ ਕਿਹਾ ਸੀ, ਗੁਰਦੁਆਰਾ ਸਾਹਿਬ ਪਹੁੰਚਾਵਾਂਗੇ, ਇੱਥੇ ਵੀ ਆਲੇ ਦੁਆਲੇ ਹੋਰ ਚੈਕਿੰਗ ਕਰਾਵਾਂਗੇ ਆਪਾਂ। ਛੇਤੀ ਤੋਂ ਛੇਤੀ ਅੱਜ ਤੋਂ ਹੀ ਇਹ ਪਹਿਰੇਦਾਰੀ ਲਾਗੂ ਕਰੋ। ਤੇ ਦੁਨੀਆ ਭਰ ਦੇ ਜਿਹੜੇ ਸਿੱਖ ਵਾ, ਸਾਡੇ ਲਈ ਗੁਰੂ ਤੋਂ ਵੱਡਾ ਕੋਈ ਨਹੀਂ ਆ। ਸੇਵਾਦਾਰ ਬਣੀਏ ਆਪਾਂ, ਤੇ ਸੇਵਾਦਾਰ ਬਣ ਕੇ ਪ੍ਰਬੰਧਕਾਂ ਦਾ ਵੀ ਫਰਜ਼ ਹੈਗਾ ਵੀ ਉਹ ਰਾਤ ਨੂੰ ਚੈੱਕ ਕਰਨ, ਦੇਖਣ, ਪਹਿਰੇਦਾਰ ਲਾਏ ਆ, ਆਪ ਆਣ ਕੇ ਸੇਵਾ ਕਰਨ। ਤੇ ਜੇ ਇਕੱਲੀ ਅਹੁਦੇਦਾਰੀਆਂ ਮੰਨਣੀਆਂ ਤੇ ਗੁਰੂ ਨੇ ਸਾਨੂੰ ਬਖਸ਼ਣਾ ਨਹੀਂ ਆ। ਗੁਰੂ ਨੂੰ ਆਪਾਂ ਜਵਾਬਦੇਹ ਆ। ਇਹੋ ਜਿਹੀ ਮੰਦਭਾਗੀ ਘਟਨਾ ਜਿਹੜੀ ਆ, ਇਹਨੇ ਅੱਜ ਸਾਨੂੰ ਸੋਚਣ ਲਈ ਮਜਬੂਰ ਕੀਤਾ ਵਾ ਕਿ ਆਪਾਂ ਹਰ ਗੁਰਦੁਆਰੇ ਨੂੰ ਚੈੱਕ ਕਰੀਏ, ਪਹਿਰੇਦਾਰੀ ਤੈਅ ਕਰਵਾਈਏ, ਜਿੱਥੇ ਨਹੀਂ ਆ ਉੱਥੋਂ ਮਹਾਰਾਜ ਦੇ ਸਰੂਪ ਜਿਹੜੇ ਆ ਉਹ ਫਿਰ ਨੇੜਲੇ ਗੁਰਦੁਆਰਾ ਸਾਹਿਬ 'ਚ ਪਹੁੰਚਾਏ ਜਾਣਗੇ। ਹੁਣ ਆਪਾਂ ਅਰਦਾਸ ਕਰਨੀ ਆ।
ਨਵੀਂ ਕਮੇਟੀ ਅਨਾਉਂਸ ਕਰਕੇ ਜਾਓ ਇਹਨਾਂ ਵਾਲੀ ਫਿਰ ਪੰਗੇ ਪਾਣੇ ਲੱਗ।
ਸਿੰਘ ਸਾਹਿਬ, ਇੱਕ ਜਿਹੜਾ ਪ੍ਰਸ਼ਾਸਨ ਨੇ ਅੱਗ ਲਾਈ ਨਾ, ਮੁੰਡਿਆਂ ਨੂੰ ਅਪੀਲ ਕਰਦੇ ਪ੍ਰਸ਼ਾਸਨ ਕਰ।
ਇੱਕ ਮੈਂ ਪ੍ਰਸ਼ਾਸਨ ਆਪਣੇ ਅਫਸਰ ਸਾਹਿਬ ਆ ਗਏ ਆ। ਦੇਖੋ ਸ਼ਿਵ ਕੁਮਾਰ ਜੀ, ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਆ ਔਰ ਤਿੰਨ ਬੰਦੇ ਇਹਦੇ ਵਿੱਚ ਸ਼ਾਮਲ ਆ, ਦੋ ਮੋਨੇ, ਇੱਕ ਬੰਦਾ ਤੁਸੀਂ ਅਰੈਸਟ ਕੀਤਾ।
ਸ਼ਿਵ ਕੁਮਾਰ ਜੀ।
ਉਹ ਜਿਹੜੇ ਦੋ ਬੰਦੇ ਆ ਉਹਨਾਂ ਨੂੰ ਫੜੋ, ਨਾਮ ਨਸ਼ਰ ਕਰੋ 24 ਘੰਟੇ। ਇਹਦੇ ਤੋਂ ਮੰਦਭਾਗੀ ਗੱਲ ਸਾਡੇ ਲਈ ਹੋ ਹੀ ਨਹੀਂ ਸਕਦੀ, ਕੋਈ ਇਸ ਤਰੀਕੇ ਨਾਲ ਸਾਡੇ ਮਹਾਰਾਜ ਦੀ ਬੇਅਦਬੀ ਕਰਦੇ। ਦੂਜੀ ਗੱਲ, ਆ ਪਾਪੀ ਦਾ ਲਾਗੇ ਘਰ ਆ, ਉਹ ਸੰਗਤਾਂ ਨੇ ਮਿੱਟੀ ਕੀਤਾ। ਸਾਡੇ ਕਿਸੇ ਵੀ ਨੌਜਵਾਨ ਤੇ ਪਰਚਾ, FIR, ਕਾਰਵਾਈ ਨਹੀਂ ਹੋਣੀ ਚਾਹੀਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਦੀ ਵੀ ਉਹਦੇ ਘਰ ਫੇਰ ਹੋਊਗਾ ਉਹਦਾ ਘਰ, ਕੋਈ ਇਲਾਕੇ ਦਾ ਬੰਦਾ, ਕੋਈ ਹੋਰ ਬੰਦਾ ਇਸ ਘਰ ਦੇ ਵਿੱਚ ਅਸੀਂ ਨਹੀਂ ਵਸਣ ਦੇਣਾ। ਇਹ ਇਦਾਂ ਹੀ ਰਹੂਗਾ। ਮੈਨੂੰ ਪਤਾ ਉੱਥੇ ਸਾਡੇ ਰੋਪੜ ਦੇ ਲਾਗੇ ਪਨਿਹਾਰੇ ਵਾਲੇ ਸਾਧ ਦੇ ਚੇਲਿਆਂ ਨੇ ਬੇਅਦਬੀ ਕੀਤੀ, ਉਹਦਾ ਘਰ ਅੱਜ ਵੀ ਖੇਹ ਬਣਿਆ। ਇਹ ਖੇਹ ਹੀ ਰਹੂਗਾ, ਤੁਸੀਂ ਤੈਅ ਕਰਾਉਣਾ। ਪਰ ਸਾਡੇ ਕਿਸੇ ਵੀ ਨੌਜਵਾਨ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਤੁਸੀਂ ਦੋਸ਼ੀ ਫੜੋ, ਤੁਸੀਂ ਆਪਣੇ ਕਾਨੂੰਨ ਦੇ ਮੁਤਾਬਕ ਜਿਹੜੀ ਵੀ ਸਖਤ ਤੋਂ ਸਖਤ ਕਾਰਵਾਈ ਕਰਨੀ ਆ ਕਰੋ, ਪਰ 24 ਘੰਟਿਆਂ ਦੇ ਜਿਹੜੇ ਦੋ ਬੰਦੇ ਉਹ ਲੱਭ ਕੇ ਲਿਆਓ, ਕਿਉਂਕਿ ਵੇਖੋ ਸੰਗਤ ਕਿੰਨੀ ਆ ਤੇ ਪੂਰੇ ਪੰਥ ਦਾ ਪ੍ਰੈਸ਼ਰ ਆ। ਪਿਛਲੇ ਲੰਮੇ ਸਮੇਂ ਤੋਂ ਇਹੋ ਜਿਹੀ ਮੰਦਭਾਗੀ ਘਟਨਾ ਜਿੱਦਾਂ ਇੱਥੇ ਵਾਪਰੀ ਕਿਤੇ ਨਹੀਂ ਵਾਪਰੀ। ਪ੍ਰਬੰਧਕ ਸਾਰੇ ਸਸਪੈਂਡ ਆ, ਕੋਈ ਪ੍ਰਬੰਧਕ ਗੁਰਦੁਆਰੇ ਦਾ ਕਦੀ ਤਾਂ ਉਮਰ ਮੈਂਬਰ ਨਹੀਂ ਬਣ ਸਕਦਾ, ਨਾ ਇਹਨਾਂ ਦੇ ਪਰਿਵਾਰ ਚੋਂ ਕੋਈ ਬਣ ਸਕਦਾ। ਪ੍ਰਬੰਧਕ ਕਮੇਟੀ ਇਲਾਕੇ ਦੀ ਸੰਗਤ ਆਪ ਤੈਅ ਕਰੇ, 31 ਮੈਂਬਰੀ ਬਣਾਓ ਤੇ ਹਰ ਪ੍ਰਬੰਧਕ ਚੋਂ ਇੱਕ ਬੰਦਾ ਰਾਤ ਨੂੰ।